ਭਗਤ ਕਬੀਰ ਸਾਹਿਬ ਜੀ ਕਹਿੰਦੇ ਵੀ ਇਹ ਜਨਮ ਤੇਰਾ ਬੜਾ ਅਮੋਲਕ ਹੈ, ਇਹ ਤੈਨੂੰ ਬਾਰ-ਬਾਰ ਨਹੀਂ ਮਿਲਦਾ।
ਅਮੋਲਕ ਹੈ, ਬਾਰ-ਬਾਰ ਨਹੀਂ ਮਿਲਦਾ।
ਕਬੀਰ ਮਾਨਸ ਜਨਮ ਦੁਲੰਭ ਹੈ, ਹੋਏ ਨਾ ਬਾਰੈ ਬਾਰ।
ਵੀਰ ਮਾਨਸ ਲੰਬ ਹੈ, ਨਾ ਬਾਰੈ ਬਾਰ।
ਇਹ ਸਮਾਂ ਤੈਨੂੰ ਮਿਲਿਆ ਤੇ ਇਹ ਬਾਰ-ਬਾਰ ਨਹੀਂ ਮਿਲਦਾ।
ਇਹ ਸਮਾਂ ਤੈਨੂੰ ਮਿਲਿਆ, ਬਾਰ-ਬਾਰ ਨਹੀਂ ਮਿਲਦਾ।
ਚੁਰਾਸੀ ਲੱਖ ਜੂਨ ਭੋਗ ਕੇ ਕਿਤੇ ਜਾ ਕੇ ਮਨੁੱਖਾ ਜਨਮ ਮਿਲਦਾ, ਤੇ ਇਸ ਧਰਤੀ ਦੇ ਉੱਤੇ ਚੁਰਾਸੀ ਲੱਖ ਜੂਨ ਦੇ ਵਿੱਚੋਂ ਇੱਕ ਉੱਤਮ ਜਨਮ ਹੈ ਜਿਹੜਾ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਖਦੇ ਇਹ ਹੈ ਮਨੁੱਖਾ ਜਨਮ।
ਲੱਖ ਜੂਨ ਭੋਗ ਕੇ ਜਾ ਕੇ ਮਨੁੱਖਾ ਜਨਮ ਮਿਲਦਾ। ਤੇ ਇਸ ਧਰਤੀ ਦੇ ਉੱਤੇ ਚੁਰਾਸੀ ਲੱਖ ਜੂਨ ਦੇ ਵਿੱਚੋਂ ਇੱਕ ਉੱਤਮ ਜਨਮ ਹੈ ਜਿਹੜਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆਖਦੇ ਇਹ ਹੈ ਮਨੁੱਖਾ ਜਨਮ।
ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿੱਕਦਾਰੀ।
ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਮੈਂ ਤੇਰੀ ਸਿੱਕਦਾਰੀ।
ਭਾਵ ਤੈਨੂੰ ਚੁਰਾਸੀ ਜੂਨ ਦਾ ਸਰਦਾਰ ਬਣਾ ਕੇ ਦੁਨੀਆ ਵਿੱਚ ਭੇਜਿਆ।
ਭਾਵ ਤੈਨੂੰ ਚੁਰਾਸੀ ਜੂਨ ਦਾ ਸਰਦਾਰ ਬਣਾ ਕੇ ਦੁਨੀਆ ਵਿੱਚ ਭੇਜਿਆ।
ਹਰ ਇੱਕ ਮਨੁੱਖ ਨੂੰ ਸਮਝ ਹੈ ਚੰਗੇ ਮਾੜੇ ਦੀ, ਕਿਉਂਕਿ ਇਹਦੇ ਕੋਲ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਨ ਬਖਸ਼ਿਸ਼ ਕੀਤਾ, ਇਹਨੂੰ ਮਨ ਦਿੱਤਾ ਹੈ।
ਹਰ ਇੱਕ ਮਨੁੱਖ ਨੂੰ ਸਮਝ ਹੈ ਚੰਗੇ ਮਾੜੇ ਦੀ, ਇਹਦੇ ਕੋਲ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਨ ਬਖਸ਼ਿਸ਼ ਇਹਨੂੰ ਮਨ ਦਿੱਤਾ ਹੈ।
ਬਾਕੀ ਜਿੰਨੀਆਂ ਵੀ ਜੂਨਾਂ ਨੇ ਉਹਨਾਂ ਕੋਲ ਮਨ ਨਹੀਂ ਹੈ ਗੁਰਮੁਖੋ, ਕਿਉਂਕਿ ਮਨ ਤੋਂ ਹੀ ਮਨੁੱਖ ਬਣਿਆ।
ਜਿੰਨੀਆਂ ਵੀ ਜੂਨਾਂ ਨੇ ਉਹਨਾਂ ਕੋਲ ਮਨ ਨਹੀਂ ਹੈ ਗੁਰਮੁਖੋ, ਕਿਉਂਕਿ ਮਨ ਤੋਂ ਹੀ ਮਨੁੱਖ ਬਣਿਆ।
ਇਹਨੂੰ ਚੰਗੇ ਮਾੜੇ ਦੀ, ਆਪਣਾਨੇ ਦੀ ਇਹਨੂੰ ਸਮਝ ਹੈ।
ਚੰਗੇ ਮਾੜੇ ਦੀ ਬਗਾਨੇ ਦੀ ਇਹਨੂੰ ਸਮਝ ਹੈ।
ਕਬੀਰ ਮਾਨਸ ਜਨਮ ਦੁਲੰਭ ਹੈ, ਬਹੁਤ ਅਮੋਲਕ ਹੈ ਜਨਮ ਤੇਰਾ।
ਕਬੀਰ ਮਾਨਸ ਲੰਬ ਹੈ, ਬਹੁਤ ਅਮੋਲਕ ਹੈ ਜਨਮ ਤੇਰਾ।
ਮਤ ਸਮਝੀ ਗੁਰਮੁਖਾਂ ਵੀ ਇਹ ਤੈਨੂੰ ਬਾਰ-ਬਾਰ ਕਹਿੰਦੇ ਬੜਾ ਸਮੇਂ ਬਾਅਦ ਤੈਨੂੰ ਇਹ ਮਨੁੱਖਾ ਜਨਮ ਮਿਲਿਆ, ਹੋਏ ਨਾ ਬਾਰਾਂ ਬਾਰ, ਇਹ ਤੈਨੂੰ ਬਾਰ-ਬਾਰ ਨਹੀਂ ਮਿਲਦਾ।
ਮਤ ਗੁਰਮੁਖਾਂ ਵੀ ਤੈਨੂੰ ਬਾਰ-ਬਾਰ ਕਹਿੰਦੇ ਬੜਾ ਸਮੇਂ ਬਾਅਦ ਤੈਨੂੰ ਮਿਲਿਆ ਬਾਰ ਬਾਰ-ਬਾਰ ਨਹੀਂ ਮਿਲਦਾ।
ਸਤਿਗੁਰੂ ਜੀ ਕਹਿੰਦੇ ਵੀ ਜਿਉਂ ਬਣ ਫਲ ਪੱਕ ਕੇ ਭੋਏ ਗਿਰਹਿ, ਬਹੁਰ ਨਾ ਲਾਗੈ ਡਾਰ।
ਸਤਿਗੁਰੂ ਜੀ ਕਹਿੰਦੇ ਜਿਉ ਬਣ ਫਲ ਪੱਕ ਗਿਰਹਿ ਡਾਰ।
ਜਿਵੇਂ ਇੱਕ ਦਰਖਤ ਦੇ ਨਾਲੋਂ ਟੁੱਟਿਆ ਹੋਇਆ ਫਲ ਤੇ ਉਹ ਟੁੱਟਿਆ ਹੋਇਆ ਫਲ ਦੁਬਾਰਾ ਡਾਹਣੀ ਦੇ ਨਾਲ ਨਹੀਂ ਜੁੜਦਾ, ਇਸ ਤਰ੍ਹਾਂ ਕਹਿੰਦੇ ਜੇ ਇੱਕ ਵਾਰੀ ਸਮਾਂ ਮੌਕਾ ਲੰਘ ਗਿਆ, ਖੁੰਝ ਗਿਆ, ਇਹ ਉਸ ਫਲ ਦੀ ਤਰ੍ਹਾਂ ਹੈ ਵੀ ਤੈਨੂੰ ਬਾਰ-ਬਾਰ ਨਹੀਂ ਮਿਲਣਾ।
ਜਿਵੇਂ ਇੱਕ ਦਰਖਤ ਦੇ ਨਾਲੋਂ ਟੁੱਟਿਆ ਹੋਇਆ ਫਲ ਟੁੱਟਿਆ ਹੋਇਆ ਨਾਲ ਨਹੀਂ ਜੁੜਦਾ, ਇਸ ਤਰ੍ਹਾਂ ਕਹਿੰਦੇ ਸਮਾਂ ਮੌਕਾ ਲੰਘ ਗਿਆ, ਲੰਘ ਗਿਆ, ਇਹ ਤਰ੍ਹਾਂ ਹੈ, ਬਾਰ-ਬਾਰ ਨਹੀਂ ਮਿਲਣਾ।
ਦੁਬਾਰਾ ਉਸ ਡਾਹਣੀ ਦੇ ਨਾਲ ਨਹੀਂ ਜੁੜਦਾ ਟੁੱਟਿਆ ਹੋਇਆ ਫਲ।
ਦੁਬਾਰਾ ਉਸ ਡਾਹਣੀ ਦੇ ਨਾਲ ਨਹੀਂ ਜੁੜਦਾ ਟੁੱਟਿਆ ਹੋਇਆ ਫਲ।
ਇੱਕ ਵਾਰੀ ਸਮਾਂ ਕਹਿੰਦੇ ਲੰਘ ਗਿਆ, ਦੁਬਾਰਾ ਹੱਥ ਨਹੀਂ ਆਉਂਦਾ।
ਇੱਕ ਵਾਰੀ ਸਮਾਂ ਲੰਘ ਗਿਆ, ਦੁਬਾਰਾ ਹੱਥ ਨਹੀਂ ਆਉਂਦਾ।
ਸੋ ਇੰਨਾ ਸਾਡਾ ਸਰੀਰ ਅਮੋਲਕ ਹੈ, ਇਹਦੀ ਕੋਈ ਕੀਮਤ ਪਾ ਹੀ ਨਹੀਂ ਸਕਦਾ।
ਅਮੋਲਕ ਹੈ, ਇਹਦੀ ਕੋਈ ਪਾ ਹੀ ਨਹੀਂ ਸਕਦਾ।
ਆ ਅੱਖਾਂ ਵੇਖਦਾ ਜਿਨ੍ਹਾਂ ਦੀ ਜੋਤ ਕਹਿੰਦੇ ਅੱਖਾਂ ਦੀ ਚਲੀ ਗਈ ਹੈ, ਬਜ਼ੁਰਗ ਬੈਠੇ ਨੇ ਸਾਰੇ,
ਬੈਠੇ ਨੇ ਸਾਰੇ,
ਤੁਹਾਡੇ ਦੇ ਵਿੱਚੋਂ ਤੁਹਾਡੇ ਵਿੱਚੋਂ ਐਨਕਾਂ ਲੱਗੀਆਂ ਨੇ, ਕਿਸੇ ਨੇ ਨਿਗਾਹ ਬਣਵਾਈ ਹੈ, ਕਿੰਨੇ ਕਿੰਨੇ ਪੈਸੇ ਲਾ ਕੇ ਅਸੀਂ ਇਹ ਨਿਗਾਹ ਬਣਵਾਈ ਹੈ।
ਤੁਹਾਡੇ ਦੇ ਵਿੱਚੋਂ ਤੁਹਾਡੇ ਐਨਕਾਂ ਲੱਗੀਆਂ ਨੇ, ਨਿਗਾਹ ਬਣਵਾਈ ਹੈ, ਕਿੰਨੇ ਕਿੰਨੇ ਪੈਸੇ ਲਾ ਕੇ ਨਿਗਾਹ ਬਣਵਾਈ ਹੈ।
ਪਰ ਜਦੋਂ ਤੇਰਾ ਜਨਮ ਹੋਇਆ ਸੀ ਉਸ ਪ੍ਰਮਾਤਮਾ ਨੇ ਤੈਨੂੰ ਇਹ ਅੱਖਾਂ ਦੀ ਜੋਤ ਫਰੀ ਵਿੱਚ ਦਿੱਤੀ ਸੀ, ਇੱਕ ਵੀ ਪੈਸਾ ਨਹੀਂ ਲੱਗਿਆ ਤੇਰਾ।
ਪਰ ਜਦੋਂ ਤੇਰਾ ਜਨਮ ਹੋਇਆ ਸੀ ਉਸ ਪਰਮਾਤਮਾ ਨੇ ਦੀ ਜੋਤ ਫਰੀ ਵਿੱਚ ਦਿੱਤੀ ਸੀ, ਪੈਸਾ ਨਹੀਂ ਲੱਗਿਆ ਤੇਰਾ।
ਆ ਗੋਡੇ ਦੁਖਦੇ ਨੇ ਜਿਨ੍ਹਾਂ ਦੇ, ਕਈ ਆਪਰੇਸ਼ਨ ਕਰਵਾਉਂਦੇ ਨੇ, ਕਿੰਨਾ ਕਿੰਨਾ ਖਰਚਾ ਆਉਂਦਾ ਹੈ।
ਜਿਨ੍ਹਾਂ ਦੇ
ਪਰ ਸਤਿਗੁਰੂ ਜੀ ਕਹਿੰਦੇ ਉਸ ਸਮੇਂ ਜਦੋਂ ਤੈਨੂੰ ਪ੍ਰਮਾਤਮਾ ਵੱਲੋਂ ਇਹ ਸੁੰਦਰ ਸਰੀਰ ਬਖਸ਼ਿਆ ਸੀ ਤੇ ਇਹ ਗੋਡਿਆਂ ਦਾ ਕੋਈ ਵੀ ਤੇਥੋਂ ਇੱਕ ਰੁਪਈਆ ਤੱਕ ਨਹੀਂ ਲਿਆ ਗਿਆ।
ਆਉਂਦਾ, ਉਸ ਸਮੇਂ ਜਦੋਂ ਤੈਨੂੰ ਸਰੀਰ ਬਖਸ਼ਿਆ ਸੀ, ਗੋਡਿਆਂ ਦਾ ਕੋਈ ਵੀ ਤੇਥੋਂ ਰੁਪਈਆ ਤੱਕ ਨਹੀਂ ਲਿਆ ਗਿਆ।
ਪਰ ਕਹਿੰਦੇ ਕਦਰ ਉਦੋਂ ਪੈਂਦੀ ਹੈ ਗੁਰਮੁਖੋ ਜਦੋਂ ਅੱਖਾਂ ਜਵਾਬ ਦੇ ਜਾਂਦੀਆਂ ਨੇ, ਅੱਖਾਂ ਤੋਂ ਦਿਸਦਾ ਨਹੀਂ, ਫਿਰ ਪਤਾ ਲੱਗਦਾ ਵੀ ਅੱਖਾਂ ਦੀ ਕਦਰ ਕੀ ਹੈ।
ਪਰ ਕਦਰ ਉਦੋਂ ਪੈਂਦੀ ਹੈ ਗੁਰਮੁਖੋ ਜਦੋਂ ਜਵਾਬ ਦੇ ਜਾਂਦੀਆਂ ਨੇ, ਅੱਖਾਂ ਤੋਂ ਦਿਸਦਾ ਨਹੀਂ, ਪਤਾ ਲੱਗਦਾ ਵੀ ਅੱਖਾਂ ਦੀ ਕਦਰ ਕੀ ਹੈ।
ਗੋਡਿਆਂ ਦੀ ਕਦਰ ਗੁਰਮੁਖੋ ਉਦੋਂ ਪੈਂਦੀ ਹੈ ਜਦੋਂ ਗੋਡੇ ਜਵਾਬ ਦੇ ਜਾਂਦੇ ਨੇ।
ਗੋਡਿਆਂ ਦੀ ਕਦਰ ਉਦੋਂ ਪੈਂਦੀ ਹੈ ਜਵਾਬ ਦੇ ਜਾਂਦੇ ਨੇ।
ਇਸ ਕਰਕੇ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨੇ ਵਿੱਚ ਜੁੜਨਾ ਕਰੀਏ।
ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨੇ ਵਿੱਚ ਜੁੜਨਾ ਕਰੀਏ।